ਹਨਾ?
ਨਾਲ ਦੇ ਟਾਇਰ ਨੇ, ਬੰਦੇ ਬਾਹਰ ਗਏ ਸੀ, ਦੋ ਸਾਲ ਤੱਕ ਘਰੇ ਖੜਾ ਰਿਹਾ।
ਅੱਛਾ, ਦੋ ਸਾਲ ਘਰੇ ਖੜਾ ਰਿਹਾ, ਉਸ ਤੋਂ ਬਾਅਦ ਆਪਣੇ ਲਵੇ ਆ ਗਿਆ।
ਹਾਂ, ਉਸ ਤੋਂ ਬਾਅਦ ਆਪਣੇ ਲਵੇ ਆ ਗਿਆ।
ਓਕੇ।
ਉੱਪਰ ਲੱਗਿਆ ਵਾ ਘੋੜਾ ਬੰਪਰ।
ਆਹਾ, ਦਸ ਬਾਰਾਂ ਹਜ਼ਾਰ ਦਾ ਇਹ।
ਹਾਂ ਹਾਂ,
ਲੈ ਮਿੱਤਰੋ, ਦਸ ਬਾਰਾਂ ਹਜ਼ਾਰ ਦਾ ਬੰਪਰ ਆ। ਬਾਕੀ ਆਹ ਆਹ ਅੰਦੋਲਨ ਵੇਲੇ ਨਾ ਝੰਡੇ ਲਾਉਣ ਵਾਸਤੇ ਸਪੈਸ਼ਲ ਚੀਜ਼ਾਂ ਬਣੀਆਂ ਸੀ, ਹਨਾ?
ਝੰਡੇ ਸਪੈਸ਼ਲ। ਹਾਂ, ਬੂਟਰ ਪਾਵਰ ਸਟੀਅਰਿੰਗ।
ਤੇ ਓਕੇ, ਇਹ ਇਹ ਕਿੰਨੇ ਘੰਟੇ ਚੱਲਿਆ ਹੋਇਆ?
ਇਹ ਸੱਤ ਸੌ ਚੌਂਤੀ ਘੰਟੇ।
ਸਿਰਫ ਸੱਤ ਸੌ ਚੌਂਤੀ ਘੰਟੇ।
ਹਾਂਜੀ,
ਇਹ ਇਹ ਪੰਜ ਸੌ ਚੁਰੰਜਾ ਚੱਲਿਆ ਹੋਇਆ, ਇਹ ਸੱਤ ਸੌ ਚੌਂਤੀ ਚੱਲਿਆ ਹੋਇਆ, ਹਨਾ?
ਸੱਤ ਸੌ ਚੌਂਤੀ ਚੱਲਿਆ। ਹਾਂ, ਫੁੱਲ ਗਾਰੰਟੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਤੇ ਨੰਬਰ ਇਹਦਾ ਪੰਜਾਬ ਦਾ ਹੀ ਆ।
ਨੰਬਰ ਪੰਜਾਹ, ਫਸਟ ਪਾਰਟੀ, ਨਗਦ ਕੈਸ਼। ਸਿਸਟਮ ਸਿਸਟਮ ਲੱਗਿਆ ਵਾ, ਛਤਰੀ ਛਤਰੀ ਫਾਈਬਰ ਦੀ ਹੈਗੀ।
ਓਕੇ, ਠੀਕ ਆ।
ਹਾਂ,
ਮਤਲਬ ਜਾ ਕੇ ਜਿਹੜਾ ਕੁਛ ਜਿਵੇਂ ਆ ਲਵਾਉਂਦੇ ਹੁੰਦੇ ਨੇ, ਉਹ ਲਵਾਉਣ ਦੀ ਲੋੜ ਨਹੀਂ, ਉਹ ਚੀਜ਼ਾਂ ਪਹਿਲਾਂ ਲੱਗੀਆਂ ਪਈਆਂ ਨੇ।
ਲਵਾਉਣ ਦੀ ਲੋੜ ਨਹੀਂ ਹੈਗੀ।
ਵੱਧ ਤੋਂ ਵੱਧ ਅਗਲਾ ਸੱਤਰੀ ਲਵਾ ਲੈਂਦਾ, ਸਿਸਟਮ ਵਾਲਾ ਬਣਾ ਤੋਂ ਲੱਗਿਆ ਹੋਇਆ, ਹਨਾ?
ਹਾਂ ਹਾਂ,
ਤੇ ਇਹ ਉਸਤਾਦ ਕਿੰਨੇ ਘੰਟੇ ਚੱਲਿਆ ਹੋਊਗਾ?
ਇਹ ਚੱਲਿਆ ਹੋਊ ਵੀਰੇ ਨੌ ਸੌ ਘੰਟਾ।
ਉਹ ਵੀ ਮਿੱਤਰ ਪਿਆਰਿਓ, ਸ਼ਹਿਰ ਬਰਨਾਲਾ ਦੇ ਵਿੱਚ ਪਹੁੰਚ ਗਏ ਟਰੈਕਟਰ ਮੰਡੀ ਦੇ ਵਿੱਚ। ਅਕਸਰ ਤੁਸੀਂ ਲਗਭਗ ਜਿਹੜੀਆਂ ਸਾਡੀਆਂ ਵੀਡੀਓ ਵੇਖਦੇ ਆ, ਬਰਨਾਲਾ ਟਰੈਕਟਰ ਮੰਡੀ ਦੀਆਂ ਹੀ ਹੁੰਦੀਆਂ ਨੇ। ਅੱਜ ਸਾਡੇ ਨਾਲ ਸਾਡਾ ਭਰਾ ਬੇਅੰਤ ਆ ਸੱਜਣੋ, ਘੈਂਟ ਟਰੈਕਟਰ ਲੈ ਕੇ ਆਉਂਦਾ ਬੰਦਾ ਵੀ ਘੈਂਟ। ਅੱਜ ਪੁੱਛ ਲੈਂਦਾ ਵੀ ਕਿੰਨੇ ਟਰੈਕਟਰ ਲੈ ਕੇ ਆਇਆ, ਕੀ ਰੇਟ ਦੇ ਵਿੱਚ ਦੇ ਦੂ। ਕਿਵੇਂ ਬੇਅੰਤ, ਕੀ ਹਾਲ ਨੇ?
ਵਧੀਆ ਬਾਈ, ਤੂੰ ਦੱਸ।
ਅੱਜ ਕਿੰਨੇ ਟਰੈਕਟਰ ਲੈ ਕੇ ਆਇਆ?
ਤਿੰਨ ਲੈ ਕੇ ਆਏ।
ਤਿੰਨ।
ਹਾਂ, ਇੱਕ ਅੱਠ ਸੌ ਵੀਹ ਮਾਡਲ, ਸੋਨਾਲੀਕਾ ਪੈਂਤੀ ਉੱਨੀ ਮਾਡਲ, ਸੋਲਾਂ ਮਾਡਲ ਨੌ ਸੌ ਸੱਠ।
ਕਿਹੜੇ ਕਿਹੜੇ ਨੇ? ਹਾਂ, ਅੱਛਾ, ਤੇ ਲਗਭਗ ਸਾਰੇ ਉੱਚੇ ਮਾਡਲ ਹੀ ਨੇ, ਸਾਰਿਆਂ ਦੀ ਲੋਨ ਹੋ ਜੂ ਹਨਾ ਜੇ ਕਿਸੇ ਨੇ ਕਰਾਉਣਾ ਹੋਇਆ?
ਹਾਂਜੀ, ਸਾਰੇ ਉੱਚੇ ਮਾਡਲ ਨੇ, ਸਾਰਿਆਂ ਤੇ ਲੋਨ ਹੋ ਜਾਏ। ਹਾਂਜੀ, ਸਾਰਿਆਂ ਤੇ ਲੋਨ ਹੋ, ਜੇ ਕਿਸੇ ਨੇ ਵੇਚਣਾ ਹੋਵੇ ਖਰੀਦ ਵੀ ਲਵਾਂਗੇ, ਵਿੱਚ ਕਟਾਉਣਾ ਹੋਵੇ ਵਿੱਚ ਵੀ ਕੱਟਿਆ ਜਾਊ।
ਹਾਂ, ਅੱਛਾ, ਵਿੱਚ ਓਕੇ, ਠੀਕ ਹੈ।
ਹਾਂ,
ਮਤਲਬ ਜਿਵੇਂ ਅਗਲਾ ਕਹੂਗਾ ਉਵੇਂ ਹੀ ਮੰਨ ਲਓਗੇ ਗੱਲ।
ਉਵੇਂ। ਹਾਂ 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 ਇਹ ਵੀਹ ਮਾਡਲ ਆ ਵੀਰੇ।
ਤੇ ਜਿਹੜਾ ਅੱਠ ਸੌ ਪਚਵੰਜਾ ਖੜਾ, ਕਿੰਨਾ ਮਾਡਲ ਹੈ? ਦੋ ਹਜ਼ਾਰ ਵੀਹ ਮਾਡਲ।
ਹਾਂਜੀ, ਪੰਜ ਸੌ ਚੁਰੰਜਾ ਘੰਟੇ, ਚੁਰੰਜਾ ਘੰਟੇ।
ਕਿੰਨੇ ਘੰਟੇ ਚੱਲਿਆ ਹੋਇਆ ਇਹ? ਪੰਜ ਸੌ ਚੁਰੰਜਾ ਘੰਟੇ ਸਿਰਫ।
ਹਾਂਜੀ ਹਾਂਜੀ,
ਫਿਰ ਤਾਂ ਟਾਇਰ ਦਾ ਨਾਲ ਦੀ ਨੇ, ਹਨਾ?
ਨਾਲ ਦੇ ਟਾਇਰ ਨੇ, ਬੰਦੇ ਬਾਹਰ ਗਏ ਸੀ, ਦੋ ਸਾਲ ਤੱਕ ਘਰੇ ਖੜਾ ਰਿਹਾ।
ਅੱਛਾ, ਦੋ ਸਾਲ ਘਰੇ ਖੜਾ ਰਿਹਾ, ਉਸ ਤੋਂ ਬਾਅਦ ਆਪਣੇ ਲਵੇ ਆ ਗਿਆ।
ਹਾਂ, ਉਸ ਤੋਂ ਬਾਅਦ ਆਪਣੇ ਲਵੇ ਆ ਗਿਆ।
ਓਕੇ, ਤੇ ਮਿੱਤਰ ਪਿਆਰਿਓ, ਸਿਰਫ ਪੰਜ ਸੌ ਚੁਰੰਜਾ ਘੰਟੇ ਚੱਲਿਆ ਹੋਇਆ, ਦੋ ਹਜ਼ਾਰ ਵੀਹ ਮਾਡਲ ਹੈ, ਨੰਬਰ ਇਹਦਾ ਪੰਜਾਬ ਦਾ ਹੀ ਹੈ, ਪਹਿਲੀ ਪਾਰਟੀ ਦੇ ਨਾਮ ਆ, ਹਨਾ?
ਨੰਬਰ ਪੰਜਾਬ ਦਾ, ਫਸਟ ਪਾਰਟੀ ਆ। ਹਾਂ, ਦਸ ਬਾਰਾਂ ਹਜ਼ਾਰ ਦਾ ਬੰਪਰ ਲੱਗਿਆ ਵਾ, ਘੋੜਾ ਬੰਪਰ।
ਆਹਾ, ਦਸ ਬਾਰਾਂ ਹਜ਼ਾਰ ਦਾ ਇਹ।
ਹਾਂ ਹਾਂ,
ਲੈ ਮਿੱਤਰੋ, ਦਸ ਬਾਰਾਂ ਹਜ਼ਾਰ ਦਾ ਬੰਪਰ ਆ। ਬਾਕੀ ਆਹ ਆਹ ਅੰਦੋਲਨ ਵੇਲੇ ਨਾ ਝੰਡੇ ਲਾਉਣ ਵਾਸਤੇ ਸਪੈਸ਼ਲ ਚੀਜ਼ਾਂ ਬਣੀਆਂ ਸੀ, ਹਨਾ?
ਝੰਡੇ ਸਪੈਸ਼ਲ। ਹਾਂ
ਤੇ ਸਰਹੰਦ ਜਾਣ ਵੇਲੇ ਆਪਣੇ ਕੇਸਰੀ ਰੰਗ ਦੇ ਝੰਡੇ, ਹਨਾ?
ਹਾਂ
ਤੇ ਮਹਾਰਾਜ ਗਾਰੰਟੀ ਫੁੱਲ ਹੈ, ਹਨਾ?
ਹਾਂ ਵੀਰੇ, ਹਾਂ, Full guarantee.
ਤੇ ਫਿਰ ਕਿੰਨੇ ਦਾ ਦੇ ਦਾਂਗੇ ਆਪਾਂ ਇਹ?
ਵੀਰੇ ਰੇਟ ਤਾਂ ਹੈਗਾ ਇਹਦਾ ਛੇ ਲੱਖ ਪਚਾਨਵੇਂ ਹਜ਼ਾਰ, ਪਝੱਤਰ ਹਜ਼ਾਰ ਦਾ ਰੇਟ ਦੇਵਾਂਗੇ, ਛੇ ਲੱਖ।
ਹਾਂ, ਛੇ ਲੱਖ ਪਝੱਤਰ ਹਜ਼ਾਰ ਦਾ।
ਹਾਂ,
ਇਹਦੇ ਵਿੱਚ ਮਾਣ ਤਾਣ ਵੀ ਕਰੇਗਾ?
ਜਿਹੜਾ ਤੇਰੀ ਵੀਡੀਓ ਦੇਖ ਕੇ ਆਊ ਉਹਨੂੰ ਮਾਨਦਾਨ ਸਪੈਸ਼ਲ।
ਹਾਂ, ਉਹਦਾ ਮਾਣ ਤਾਣ ਹੋਊਗਾ।
ਹਾਂ
ਓਕੇ, ਲੈ ਮਿੱਤਰੋ, ਦੱਸ ਦਿਓ ਵੀ ਯਾਰ ਅਸੀਂ ਬਾਈ ਵੀਡੀਓ ਦੇਖ ਕੇ ਆਏ ਆ Bhatti Kumbherwalia ਦੀ, ਫਿਰ ਤੁਹਾਡਾ ਹੋਰ ਵੀ ਮਾਣ ਤਾਣ ਹੋ ਜੂ, ਹਨਾ?
ਹਾਂ,
ਠੀਕ ਆ ਵੀਰੇ। ਇਹ ਤੋਂ ਇਲਾਵਾ ਫਿਰ ਜਿਹੜਾ ਆ ਖੜਾ ਡੀ I ਪੈਂਤੀ ਹੈ, ਸਿਕੰਦਰ, ਉਨਤਾਲੀ ਹਾਰਸ ਪਾਵਰ ਦੇ ਵਿੱਚ ਆ ਜਾਂਦਾ ਇਹ।
ਇਹ ਉੱਨੀ ਮਾਡਲ ਆ ਵੀਰੇ। ਹਾਂ ਹਾਂ ਹਾਂ, ਇਹ ਉਨਤਾਲੀ ਹਾਰਸ ਪਾਵਰ ਆ, ਫਸਟ ਪਾਰਟੀ ਆ, ਨਗਦ ਕੈਸ਼ ਹੈਗਾ।
ਓਕੇ, ਨੰਬਰ ਇਹਦਾ ਵੀ ਪੰਜਾਬ ਦਾ ਹੀ ਆ।
ਨੰਬਰ ਇਹਦਾ ਵੀ ਪੰਜਾਬ ਆ, ਟਾਇਰ ਨਾਲ ਦੇ ਆ, ਸੱਤ ਸੌ ਤੀਹ ਪੈਂਤੀ ਘੰਟੇ ਚੱਲਿਆ ਵਾ।
ਓਕੇ, ਇਹ ਡੀ I ਪੈਂਤੀ ਦੇ ਵਿੱਚ ਟੌਪ ਮਾਡਲ ਚ ਆ ਜਾਂਦਾ ਹੈ।
ਇਹ ਟੌਪ ਮਾਡਲ ਆ, ਡਿਸਟ੍ਰੀਬਿਊਟਰ ਪਾਵਰ ਸਟੀਅਰਿੰਗ।
ਓਕੇ, ਇਹ ਇਹ ਕਿੰਨੇ ਘੰਟੇ ਚੱਲਿਆ ਹੋਇਆ?
ਇਹ ਸੱਤ ਸੌ ਚੌਂਤੀ ਘੰਟੇ।
ਸਿਰਫ ਸੱਤ ਸੌ ਚੌਂਤੀ ਘੰਟੇ।
ਹਾਂਜੀ,
ਇਹ ਇਹ ਪੰਜ ਸੌ ਚੁਰੰਜਾ ਚੱਲਿਆ ਹੋਇਆ, ਇਹ ਸੱਤ ਸੌ ਚੌਂਤੀ ਚੱਲਿਆ ਹੋਇਆ, ਹਨਾ?
ਸੱਤ ਸੌ ਚੌਂਤੀ ਚੱਲਿਆ। ਹਾਂ, ਫੁੱਲ ਗਾਰੰਟੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਤੇ ਨੰਬਰ ਇਹਦਾ ਪੰਜਾਬ ਦਾ ਹੀ ਆ।
ਨੰਬਰ ਪੰਜਾਹ, ਫਸਟ ਪਾਰਟੀ, ਨਗਦ ਕੈਸ਼।
ਓਕੇ, ਤੇ ਇਹ ਇਹ ਫਿਰ ਆਪਾਂ ਕਿੰਨੇ ਦਾ ਦੇ ਦਾਂਗੇ?
ਹਾਂਜੀ, ਇਹਦਾ ਰੇਟ ਤਾਂ ਹੈਗਾ ਵੀਰੇ ਚਾਰ ਲੱਖ ਪੈਂਹਠ ਹਜ਼ਾਰ।
ਓਕੇ,
ਹਾਂ, ਇਹ ਦੇ ਦੇਂਗੇ ਚਾਰ ਲੱਖ ਪਚਵੰਜਾ ਹਜ਼ਾਰ ਦਾ।
ਚਾਰ ਲੱਖ ਪਚਵੰਜਾ ਦਾ, ਮਤਲਬ ਸਾਢੇ ਚਾਰ ਦਾ ਦੇ ਦੋਗੇ।
ਹਾਂ ਹਾਂ, ਚੱਲ ਸਾਢੇ ਚਾਰ ਦਾ।
ਲੈ ਮਿੱਤਰੋ, ਸਾਢੇ ਚਾਰ ਲੱਖ ਦੇ ਵਿੱਚ ਤੁਸੀਂ ਇਸ ਉੱਨੀ ਮਾਡਲ ਟਰੈਕਟਰ ਦੇ ਮਾਲਕ ਬਣ ਸਕਦੇ ਹੋ, ਹਨਾ? ਸ਼ੋਰੂਮ ਕੰਡੀਸ਼ਨ ਆ, ਘੈਂਟ ਟਰੈਕਟਰ ਹੈ। ਤੇ ਇਸ ਤਰ੍ਹਾਂ ਜਿਹੜਾ ਫਿਰ ਇਹ ਖੜਾ ਟਮਾਟੀ
ਇਹ ਨੌ ਸੌ ਸੱਠ ਸੋਲਾਂ ਮਾਡਲ ਆ ਵੀਰੇ।
ਦੋ ਹਜ਼ਾਰ ਸੋਲਾਂ ਮਾਡਲ ਹੈ, ਨੌ ਸੌ ਸੱਠ ਹੈ, ਅੱਠ ਸੌ ਪਚਵੰਜਾ ਦਾ ਜਿਵੇਂ ਕਹਿੰਦੀ ਵੱਡਾ ਭਾਈ ਆ।
ਹਾਂਜੀ। ਹਾਂ, ਨੌ ਸੌ ਸੱਠ। ਹਾਂ, ਸਿਸਟਮ ਸਿਸਟਮ ਲੱਗਿਆ ਵਾ, ਛਤਰੀ ਛਤਰੀ ਫਾਈਬਰ ਦੀ ਹੈਗੀ।
ਓਕੇ, ਠੀਕ ਆ।
ਹਾਂ,
ਮਤਲਬ ਜਾ ਕੇ ਜਿਹੜਾ ਕੁਛ ਜਿਵੇਂ ਆ ਲਵਾਉਂਦੇ ਹੁੰਦੇ ਨੇ, ਉਹ ਲਵਾਉਣ ਦੀ ਲੋੜ ਨਹੀਂ, ਉਹ ਚੀਜ਼ਾਂ ਪਹਿਲਾਂ ਲੱਗੀਆਂ ਪਈਆਂ ਨੇ।
ਲਵਾਉਣ ਦੀ ਲੋੜ ਨਹੀਂ ਹੈਗੀ।
ਵੱਧ ਤੋਂ ਵੱਧ ਅਗਲਾ ਛਤਰੀ ਲਵਾ ਲੈਂਦਾ, ਸਿਸਟਮ ਵਾਲਾ ਬਣਾ ਉਹ ਲੱਗਿਆ ਹੋਇਆ ਹਨਾ।
ਹਾਂ ਹਾਂ।
ਤੇ ਇਹ ਉਸਤਾਦ ਕਿੰਨੇ ਘੰਟੇ ਚੱਲਿਆ ਹੋਊਗਾ?
ਇਹ ਚੱਲਿਆ ਹੋਊ ਵੀਰੇ ਨੌ ਸੌ ਘੰਟਾ।
ਇਹ ਮੈਨੂੰ ਕੱਲ ਹੋਰ ਦੱਸਿਓ, ਨੌ ਸੌ ਸੱਠ ਦੇ ਵਿੱਚ ਸੋਲਾਂ ਦੇ ਟਾਇਰਾਂ 'ਚ ਹੀ ਆਉਂਦਾ?
ਹੂੰ। ਇਹ ਸੋਲਾਂ ਦੇ ਟਾਇਰਾਂ 'ਚ ਹੀ ਆਉਂਦਾ।
ਓਕੇ, ਠੀਕ ਹੈ।
ਹਾਂ,
ਮੈਂ ਕਿਹਾ ਟਾਇਰ ਜੇ ਖਾਸੇ ਮੋਟੇ ਮੋਟੇ ਲੱਗਦੇ ਆ।
ਨਹੀਂ, ਸੋਲਾਂ ਦੇ ਟਾਇਰਾਂ 'ਚ ਹੀ ਆਉਂਦਾ।
ਲੈ ਮਿੱਤਰੋ, ਸੋਲਾਂ ਦੇ ਟਾਇਰਾਂ ਦੇ ਵਿੱਚ ਆ ਨੌ ਸੌ ਸੱਠ ਹਨਾ, ਤੇ ਪਾਵਰ ਸਟੀਅਰਿੰਗ ਆ ਵੀ ਰਿਹਾ ਹਨਾ।
ਪਾਵਰ, ਹਾਂ।
ਤੇ ਜੇ ਇਹਦੀ ਗੱਲ ਕਰੀਏ, ਇਹ ਪੰਜਾਬ ਦਾ ਨੰਬਰ ਹੈ, ਪਾਰਟੀ ਕਿੰਨੀ ਦਾ ਨਾਮ ਹੈ?
ਇਹ ਪੰਜਾਬ ਨੰਬਰ ਹੈ ਵੀਰੇ, ਫਸਟ।
ਇਹ ਫਸਟ ਪਾਰਟੀ ਨਾਮ ਹੈ।
ਹਾਂ।
ਓਕੇ, ਤੇ ਇਹ ਕਿੰਨੇ ਦਾ ਮਿਲ ਜੂ?
ਇਹ ਆਪਣਾ ਮੁੱਲ ਤਾਂ ਕਰਦੇ ਪੰਜ ਲੱਖ ਪੈਂਤੀ ਹਜ਼ਾਰ, ਦੇ ਦੇਂਗੇ ਪੰਜ ਲੱਖ ਪੰਦਰਾਂ ਹਜ਼ਾਰ ਦਾ।
ਹਾਂ, ਪੰਜ ਲੱਖ ਪੰਦਰਾਂ ਹਜ਼ਾਰ ਦਾ।
ਹਾਂ।
ਓਕੇ, ਜੇ ਕੋਈ ਕਹੇ ਵੀ ਯਾਰ ਪੂਰੇ ਪੰਜ ਚ ਬਣ ਜੇ, ਬਣ ਜੂ?
ਨਹੀਂ, ਪੂਰੇ ਪੰਜ ਚ ਨਹੀਂ ਬਣਨਾ, ਮਰਨਾ ਬਣਨਾ ਨਹੀਂ ਪੂਰੇ ਪੰਜ।
ਬਣ ਜੂ। ਜੇ ਕੋਈ ਥੋੜਾ ਜਿਹਾ ਧੱਕਾ ਕਰੇ ਕਰ ਤਾਂ ਦੇਗਾ।
ਨਹੀਂ, ਆ ਮਾਨ ਤਾਂ ਜ਼ਰੂਰ ਹੋ ਜੂ ਤੈਨੂੰ ਦੱਸਿਆ, ਕੋਈ ਗੱਲ ਨਹੀਂ।
ਲੈ ਮਿੱਤਰੋ, ਬਣ ਸਕਦਾ ਯਾਰ, ਤੁਸੀਂ ਦਿਲ ਜਿਹਾ ਬਣਾ ਕੇ ਨਾ, ਮਤਲਬ ਮਨ ਜਿਹਾ ਬਣਾ ਕੇ ਆਇਓ, ਤੁਹਾਡਾ ਹੋ ਜੂ ਲਗਭਗ ਕੰਮ ਜਿਹਾ, ਜਿਵੇਂ ਕਹਿੰਦੇ ਹੋ ਜੂ, ਚਾਰ ਕੁ ਵਜੇ ਨੂੰ ਹੋ ਜੂ ਹਨਾ।
ਸਿਸਟਮ ਸਿਸਟਮ ਲੱਗਿਆ ਹੋਇਆ, ਛਤਰੀ ਛਤਰੀ ਲੱਗੀ ਆ।
ਹਾਂ, ਸਿਸਟਮ ਸੱਜਣੋਂ ਲੱਗਿਆ ਹੋਇਆ, ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ। ਘੈਂਟ ਗੱਲਬਾਤ ਹੈ। ਇੱਕ ਟਰੈਕਟਰ ਤੁਹਾਨੂੰ ਹੋਰ ਦਿਖਾਉਣੇ, ਜੁੜੇ ਰਹੋ। ਆ ਜਾ ਬਾਬਾ ਇੱਥੇ। ਆਹ ਟਰੈਕਟਰ ਬੇਅੰਤ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਨੌ ਮਾਡਲ ਆ ਵੀਰੇ।
ਦੋ ਹਜ਼ਾਰ ਨੌ ਮਾਡਲ ਆ।
ਹਾਂ, ਸਾਰਾ ਟਰੈਕਟਰ ਓਰੀਜਨਲ ਆ, ਕਿਤੋਂ ਵੀ ਨਹੀਂ, ਕਿਤੋਂ ਵੀ ਨਹੀਂ।
ਸਾਰਾ ਟਰੈਕਟਰ ਓਰੀਜਨਲ ਆ, ਕਿਤੋਂ ਪੇਂਟ ਸੇਂਟ ਜੇ ਤੇ ਨਹੀਂਗਾ? ਅੱਛਾ, ਤੇ ਬਾਈ ਆਹ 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 ਦਿਖਾਈ।
ਹਾਂ,
ਆਹ ਹੋਰਾਂ ਦੇ ਜਾਲੀਆਂ ਤਾਂ ਬਥੇਰੀਆਂ ਲੱਗੀਆਂ ਹੋਣਗੀਆਂ, ਪਹਿਲੀ ਵਾਰ ਦੇਖੀਆਂ ਨੇ ਜਾਲੀਆਂ ਬਾਈ, ਮਜ਼ਬੂਤ ਹੈਵੀ ਜਾਲੀਆਂ ਲਵਾਈਆਂ ਹੋਈਆਂ ਨੇ ਨਾ।
ਇਹ ਘਰੇ ਰੱਖਿਆ ਵਾ ਵੀਰੇ। ਹਾਂ ਹਾਂ।
ਇਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਨੌ।
ਨੌ ਮਾਡਲ ਆ।
ਹੂੰ।
ਉਸਤਾਦ, ਇਹ ਕਿਹੜੀ ਪਾਰਟੀ ਦਾ ਨਾਮ ਆ?
First quality.
First party.
ਹੂੰ।
ਘੰਟਿਆਂ ਦੇ ਵਿੱਚ ਕਿੰਨਾ ਕੁ ਹੋ ਸਕਦਾ?
ਘੰਟਾ ਦੇ ਵਿੱਚੋਂ ਮੰਨ ਲਓ ਸਤਾਰਾਂ ਅਠਾਰਾਂ ਸੌ ਘੰਟਾ ਚੱਲਿਆ।
ਓਕੇ, ਟਾਇਰ ਵੀ ਨਵਿਆਂ ਵਰਗੇ ਪਏ ਨੇ ਹਨਾ।
ਹੂੰ। ਟਾਇਰ ਨਵਿਆਂ ਵਰਗੇ ਨੇ।
ਨੰਬਰ ਇਹਦਾ ਵੀ ਪੰਜਾਬ ਦਾ ਹੀ ਆ?
ਨੰਬਰ ਪੰਜਾਬ ਆ।
ਓਕੇ, ਤੇ ਇਹਦੇ ਜੇ ਮੁੱਲ ਦੀ ਗੱਲ ਕਰੀਏ, ਕਿੰਨੇ ਕੁ ਦਾ ਬਣ ਜੂ?
ਮੁੱਲ ਹੈਗਾ ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ।
ਤਿੰਨ ਲੱਖ ਪੈਂਤੀ ਹਜ਼ਾਰ।
ਹਾਂਜੀ।
ਜੇ ਕੋਈ ਮੌਕੇ ਤੇ ਆ ਕੇ ਮਤਲਬ
ਤਿੰਨ ਲੱਖ ਵੀਹ ਹਜ਼ਾਰ ਦਾ ਦੇਵਾਂਗੇ।
ਤਿੰਨ ਲੱਖ ਵੀਹ ਦਾ।
ਹੂੰ।
ਠੀਕ ਹੈ। ਲੈ ਮਿੱਤਰੋ, ਤਿੰਨ ਲੱਖ ਵੀਹ ਹਜ਼ਾਰ ਦੇ ਵਿੱਚ ਇਸ ਟਰੈਕਟਰ ਦੇ ਤੁਸੀਂ ਮਾਲਕ ਬਣ ਸਕਦੇ ਹੋ। ਅਸਲ ਸਾਰੇ ਟਰੈਕਟਰ ਹੀ ਘੈਂਟ ਨੇ, ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ ਤੁਸੀਂ ਬਾਈ ਉਰੇ ਨਾਲ ਗੱਲਬਾਤ ਕਰ ਸਕਦੇ ਹੋ। ਨੰਬਰ ਬਾਈ ਬੇਅੰਤ ਦਾ ਚੱਲੀ ਜਾਂਦਾ ਸਕਰੀਨ ਤੇ, ਕਰ ਲਓ ਕਰਾਂ ਕੰਟੈਕਟ। ਵੀਡੀਓ ਸ਼ੇਅਰ ਕਰ ਦਿਓ ਜੀ, ਮਿਹਰਬਾਨੀ, ਧੰਨਵਾਦ।